ਜੈ ਮਾਤਾ ਦੀ। ਭਗਤੋ, ਆਪਾਂ ਚੱਲੇ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ। ਭੋਗ ਲੈ ਲਿਆ, ਕਰੋ ਦਰਸ਼ਨ ਸਾਰੇ ਜਣੇ। ਖੁੱਲੇ ਦੀਦਾਰ ਨੇ ਮਾਤਾ ਦੇ, ਜਮਾ ਖੁੱਲੇ ਦੀਦਾਰ, ਦਰਸ਼ਨ ਕਰੋ ਫੁੱਲ। ਬਾਹਰੋਂ ਕਰ ਲਓ, ਅੰਦਰ ਤਾਂ ਬਈ ਆ ਕੇ ਕਰਨੇ ਪੈਣਗੇ। ਦਰਸ਼ਨ ਕਰੋ ਜੀ ਨੈਣਾ ਦੇਵੀ ਮਾਤਾ ਮੰਦਰ ਦੇ। ਇੱਧਰ ਹਵਨ ਕੁੰਡ, ਹਵਨ ਕੁੰਡ ਦੇ ਦਰਸ਼ਨ ਕਰੋ। ਜੈ ਮਾਤਾ ਦੀ। ਗੇਟ
ਬਸ ਆਈ ਲੱਗਿਆ, ਬਸ ਤਾਂ ਆਈ ਲੱਗ ਗਿਆ,
ਆ।
ਆਜੋ, ਗੇਟ ਵਿਹਲਾ ਹੀ ਆ। ਰੋਟੀ ਨਾਲ ਕੜੀ ਚੌਲ ਆ ਜੀ, ਬੈਂਟੀ ਨੇ ਲੰਗਰ ਲਾਇਆ ਹੋਇਆ ਜੀ ਥੱਲੇ।
ਲਓ ਜੀ, ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਨੇ, ਲੰਗਰ ਖਾਣ ਜਾ ਰਹੇ ਹਾਂ ਜੀ। ਰਾਜੂ, ਕਿੱਧਰ ਚੱਲੇ ਓਏ? ਕਿੱਧਰ? ਲੰਗਰ ਖਾਣ ਚੱਲੇ ਆ ਵੀਰ।
ਆਉਣ ਤੋਂ ਲਗਮ ਲਾ ਫੜ ਭਾਈ।
ਰਾਤ ਦਾ ਮਾਹੌਲ ਦੇਖੋ ਨੈਣਾ ਦੇਵੀ ਮਾਤਾ ਦਾ। ਰਾਤ ਨੂੰ ਜੀ ਲੱਗਦਾ ਉਰੇ ਵਧੀਆ, ਘੁੰਮਣ ਫਿਰਨ ਦਾ ਨਜ਼ਾਰਾ ਬੜਾ ਆਉਂਦਾ ਹੈਗਾ। ਆ ਖੜੀਆਂ ਨੇ ਗੱਡੀਆਂ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਉੱਠ ਖੜੇ। ਸਵੇਰੇ ਉੱਠ ਕੇ ਤੁਹਾਨੂੰ ਬਾਹਰ ਦਾ ਵਿਊ ਦਿਖਾਉਣ ਹੈਗੇ। ਰਾਤ ਬਾਰਿਸ਼ ਹੋ ਗਈ। ਸਵੇਰੇ ਸਵਾ ਤਿੰਨ ਵਜੇ, ਛੇ ਵੱਜ ਕੇ ਤੇਰਾਂ ਮਿੰਟ ਹੋ ਗਏ। ਫਰਾਈਡੇ ਦਿਨ ਹੋ ਗਏ, ਛੱਬੀ ਤਰੀਕ ਹੋ ਗਈ। ਨੈਣਾ ਦੇਵੀ ਮਾਤਾ ਮੰਦਰ ਤੋਂ ਵਿਊ ਦਿਖਾਉਣੇ ਤੁਹਾਨੂੰ। ਜਿਹੜੇ ਹੋਟਲ 'ਚ ਅਸੀਂ ਰੁਕੇ ਸੀਗੇ, ਇਹ 'ਚ ਰੁਕੇ ਸੀ ਅਸੀਂ।
ਵਿਊ ਕਿੰਨਾ ਸੋਹਣਾ ਆ ਰਿਹਾ ਹੈਗਾ। ਬਾਰਿਸ਼ ਹੋ ਗਈ, ਵਧੀਆ ਠੰਡ ਹੋ ਗਈ। ਤੁਸੀਂ ਦੱਸੋ ਵੀ ਤੁਹਾਡੇ ਸ਼ਹਿਰ 'ਚ ਠੰਡ ਹੋਈ ਕਿ ਨਾ ਹੋਈ ਹੈਗੀ? ਦੁਕਾਨਾਂ ਸ਼ੁ- ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਦੇਖੋ ਜੀ, ਮਾਤਾ ਦੇ ਦਰਸ਼ਨ ਹੋ ਗਏ, ਵਧੀਆ ਫੁੱਲ ਵਧੀਆ ਮਿਲ ਗਏ। ਦੇਖੋ, ਕਰੋ ਦਰਸ਼ਨ ਨੈਣਾ ਦੇਵੀ ਮਾਤਾ ਮੰਦਿਰ ਦੇ। ਬੋਲ ਸਾਚੇ ਦਰਬਾਰ ਕੀ ਜੈ। ਦੂਰੀ ਵਾਰ ਦੂਰੀ ਵਾਰ ਸਵੇਰੇ ਸਵੇਰੇ ਦਰਸ਼ਨ, ਸਵੇਰੇ ਸੱਤ ਵਜੇ ਦਾ ਟਾਈਮ। ਹਵਨ ਕੁੰਡਾ ਇੱਧਰ। ਲੈ, ਕੀ ਦੱਸਿਆ ਸੀਗਾ?
ਅੰਦਰ ਅੰਦਰ ਸੇ ਆਏ ਫੁੱਲ।
ਹਾਂ, ਵੀ ਜਿਹੜਾ ਨਾ ਉਹ ਹੁੰਦੇ ਨੇ ਨਾ ਵੀ ਜਿਹੜੇ ਮਾਤਾ ਇਸ਼ਨਾਨ ਕਰਕੇ ਦੂਰ ਬਾਅਦ ਚ ਆਉਂਦੇ ਨੇ।
ਇੱਧਰ ਦੀ, ਇੱਧਰ ਦੀ।
ਕਰੋ ਜੀ ਦਰਸ਼ਨ।
ਬਾਹਰ ਆਪਣਾ ਤੇ ਜਾਣਾ ਤੋਂ ਪਹਿਲਾਂ ਨਹੀਂ।
ਸਵੇਰੇ ਸਵੇਰੇ ਸੱਤ ਵਜੇ ਦਾ ਟਾਈਮ, ਵਿਊ ਦੇਖੋ, ਬੱਦਲ ਹੀ ਬੱਦਲ ਹੋ ਰਹੇ ਨੇ। ਲੋ ਜੀ, ਵਾਪਸ ਹੋ ਗਈ ਮੰਦਿਰ ਤੋਂ ਵਾਪਸ ਆਉਂਦੇ ਹੋਏ।
ਕੋਈ ਕੋਈ ਨਹੀਂ ਕੰਡੇ ਲਾਣੇ ਪਾਣੀ।